ਪ੍ਰਧਾਨ ਜੀ, ਇਹ ਕੀ ਮਸਲਾ ਜੀ ਜਿਹੜਾ ਪਟਿਆਲੇ ਧਰਨਾ ਲੱਗਿਆ ਹੋਇਆ ਜੀ ਇਹ?
ਸਰ, ਸਾਨੂੰ 3 ਮਹੀਨੇ ਹੋ ਗਏ ਜੀ ਪੇਪਰ ਪਾਸ ਹੋਏ ਨੂੰ। ਲਾਅ ਦੇ ਅਕੋਰਡਿੰਗ ਪੇਪਰ ਪਾਸ ਹੋਣ ਤੋਂ ਬਾਅਦ, ਪੇਪਰ ਹੋਣ ਤੋਂ ਬਾਅਦ 15 ਜਾਂ ਮਹੀਨੇ ਦੇ ਵਿੱਚ ਸਾਡਾ ਰਿਜ਼ਲਟ ਹੁੰਦਾ ਹੈ। ਰਿਜ਼ਲਟ ਵੀ ਅਸੀਂ ਧਰਨਾ ਲਾ ਕੇ ਨਿਕਲਵਾਇਆ ਸੀ ਸਾਡੇ ਐਕਸ ਪ੍ਰਧਾਨ ਰਮਨਦੀਪ ਸਿੰਘ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਧਰਨਾ ਹੁਣ ਦੋ ਮੀਟਿੰਗਾਂ 15 ਮਿਲੀਆਂ ਸਾਨੂੰ। 15 ਮੀਟਿੰਗਾਂ 'ਚ ਇਹਨਾਂ ਰੋਜ਼ ਕਹਿ ਰਹੇ ਅੱਜ ਨਹੀਂ, ਸੀਐਮਡੀ ਸਾਹਿਬ ਨਹੀਂ ਬੈਠੇ, ਸੀਐਮਡੀ ਛੁੱਟੀ ਤੇ ਆ, ਬਹੁਤ ਕੁਝ ਇਹਨਾਂ ਬੋਲਿਆ ਸਾਨੂੰ। ਸਾਡੇ ਉਪ ਪ੍ਰਧਾਨ ਸਾਹਿਬ ਨੇ ਬਹੁਤ ਮੀਟਿੰਗਾਂ ਕੀਤੀਆਂ ਇਹਨਾਂ ਨਾਲ, ਸਾਡਾ ਕੋਈ ਹੱਲ ਨਹੀਂ ਹੋਇਆ। 3 ਤੇ 4 ਤਰੀਕ ਨੂੰ ਇਹਨਾਂ ਧਰਨਾ ਲਾਇਆ, ਉਹਦੇ 'ਚ ਇਹਨਾਂ ਟਾਈਮ ਦਿੱਤਾ ਸੀ 10 ਤਰੀਕ ਤੱਕ ਹੱਲ ਹੋ ਜਾਏਗਾ। ਅੱਜ 11 ਤਰੀਕ ਹੈ ਸਰ, ਅੱਜ ਵੀ ਸਾਡਾ ਹੱਲ ਨਹੀਂ ਹੋਇਆ। ਸਾਡੀਆਂ ਤਿੰਨ ਡਿਮਾਂਡਾਂ ਨੇ। ਇੱਕ ਤਾਂ ਸਾਡੀ ਜੁਆਇਨਿੰਗ ਕਰਾਈ ਜਾਵੇ ਜਲਦ ਤੋਂ ਜਲਦ, ਦੂਸਰੀ ਸਾਡੀ ਡੀਜੀਟੀ ਦੇ ਕਾਨੂੰਨ ਮੁਤਾਬਿਕ ਸਾਡੀ 9600 ਸੈਲਰੀ ਕਰਾਈ ਜਾਵੇ, ਤੀਸਰੀ ਸਾਡੀ ਹੈ ਕਿ ਜੁਆਇਨਿੰਗ ਹੋਣ ਤੋਂ ਹਫ਼ਤੇ ਦੇ ਵਿੱਚ ਵਿੱਚ ਸਾਡੀ ਵੇਟਿੰਗ ਲਿਸਟ ਜਿਹੜੀ ਇਹ ਪਾਉਂਦੇ ਨੇ, ਜੁਆਇਨਿੰਗ ਸਾਡੀ ਨਵੰਬਰ ਦੇ ਲਾਸਟ ਤੱਕ ਕਰਾਈ ਜਾਵੇ। ਠੀਕ ਹੈ ਜੀ। ਜੇ ਸਾਡੀਆਂ ਮੰਗਾਂ ਨਾ ਪੂਰਨ ਕਰਨਗੇ, ਅਸੀਂ ਇੱਥੇ ਪੱਕੇ ਤੌਰ ਤੇ ਬੈਠੇ ਆ, ਸਾਨੂੰ ਭਾਵੇਂ 2 ਮਹੀਨੇ ਬੈਠ ਰਹੇ, ਇਹ ਰੋਡ ਇਦਾਂ ਹੀ ਜਾਮ ਰਹੇਗਾ, ਇੱਕ ਰੋਡ।
ਨੇ ਸਰਕਾਰ ਚਾਹੁੰਦੀ ਵੀ ਸਾਨੂੰ ਭਰਤੀ ਨਾ ਕਰੇ, ਅਸੀਂ ਭਰਤੀ ਵੀ ਨਹੀਂ ਮੰਗਦੇ। ਅਸੀਂ ਇੱਕ ਟ੍ਰੇਨਿੰਗ ਹੈਗੀ ਸਾਡੀ ਅਪ੍ਰੈਂਟਿਸਸ਼ਿਪ ਦੀ, ਕੋਈ ਭਰਤੀ ਨਹੀਂ ਹੈਗੀ ਵੀ ਸਾਨੂੰ ਰੁਜ਼ਗਾਰ ਸਾਨੂੰ ਦੇ ਦਿਓ। ਅਸੀਂ ਹੈਗੀ ਟ੍ਰੇਨਿੰਗ। ਪਹਿਲਾਂ ਅਸੀਂ ਜਦੋਂ ਪੋਸਟਾਂ ਕਢਵਾਈਆਂ ਸੀ, ਉਦੋਂ ਵੀ ਧਰਨਾ ਲਾਇਆ ਸੀ, ਉਸ ਤੋਂ ਬਾਅਦ ਰਿਜ਼ਲਟ ਕਢਵਾਇਆ, ਉਦੋਂ ਵੀ ਧਰਨਾ ਲਾਇਆ ਸੀ। ਅੱਜ ਜਦੋਂ ਅਸੀਂ ਜੁਆਇਨਿੰਗ ਕਰਨੀ ਹੈ, ਅੱਜ ਸਾਨੂੰ 5 ਮਹੀਨੇ ਹੋ ਗਏ ਨੇ ਮੀਟਿੰਗਾਂ ਕਰ ਕਰਕੇ ਅਸੀਂ ਆਖਰ ਤੇ ਅੱਕ ਗਏ ਹਾਂ। ਅੱਕ ਕੇ ਅੱਜ ਅਸੀਂ ਇੱਥੇ ਆਏ ਹਾਂ। ਅੱਜ ਅਸੀਂ ਸੋਚ ਕੇ ਮਨ 'ਚ ਘਰੋਂ ਤਾਰ ਕੇ ਹੀ ਆਏ ਸੀ, ਜਾਂ ਸਾਡਾ ਇੱਥੇ ਵਾਪਸ ਆ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਵਾਪਸ ਜਾਣਗੀਆਂ। ਅਸੀਂ ਲੜ ਕੇ ਅੱਜ ਜਾਂ ਆਰ ਜਾਂ ਪਾਰ ਕੰਮ ਨਿਬੇੜ ਕੇ ਜਾਵਾਂਗੇ। ਜੇਕਰ ਸਾਡਾ ਕੋਈ ਵੀ ਹੱਲ ਨਹੀਂ ਹੁੰਦਾ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਫੁਹਾਰਾ ਚੌਂਕ ਬੰਦ ਕਰਨਾ ਪਵੇ, ਦੂਜਾ ਗੇਟ ਬੰਦ ਕਰਨਾ ਪਵੇ, ਜੋ ਮਰਜ਼ੀ ਕਰਨਾ ਪਵੇ, ਕਰਾਂਗੇ।
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕੁਝ ਨਹੀਂ ਕਹਿਣਾ, ਸਾਡੇ ਤੇ ਲਾਠੀ ਚਾਰਜ ਕਰੇ, ਅਸੀਂ ਖੁਸ਼ੀ ਖੁਸ਼ੀ ਝੱਲ ਲਾਂਗੇ।
ਵੀਰ ਜੀ, ਆਹ ਕੀ ਚੀਜ਼ ਆਪਾਂ ਗੱਲ ਕਰ ਲਈਏ?
ਇਹ ਸਾਡਾ ਅਪ੍ਰੈਂਟਿਸਸ਼ਿਪ ਸਰਟੀਫਿਕੇਟ ਹੈ, ਜਿਹੜਾ ਡਿਪਲੋਮੇ ਡਿਗਰੀ ਤੋਂ ਬਾਅਦ ਸਟੂਡੈਂਟ ਨੂੰ ਮਿਲਦਾ। ਇੱਕ ਤਾਂ ਸਾਨੂੰ ਸੈਂਟਰ ਸਰਕਾਰ ਦਾ ਅਦਾਰਾ ਦਿੰਦਾ ਅਪ੍ਰੈਂਟਿਸਸ਼ਿਪ ਨੈਟਸ ਵਾਲਾ, ਇੱਕ ਸਾਨੂੰ ਇਸ਼ੂ ਕਰਦੇ ਆ ਪੀਐਸਪੀਸੀਐਲ ਵਾਲੇ ਤੇ ਟੀਸੀਐਲ ਵਾਲੇ। ਇਹ ਸਾਡੇ ਲਈ ਹੁਣ ਸਿਰਫ ਇੱਕ ਦਿਖਾਵੇ ਦੀ ਯੋਗਤਾ, ਇਹਦੀ ਨਾ ਕਿਤੇ ਵੈਲਿਊ ਹੈ। ਇਹ ਸਾਡੇ ਕੋਲੇ ਹੋਣਾ ਨਾ ਹੋਣਾ ਇੱਕ ਬਰੋਬਰ ਹੈ, ਬਸ ਸਾਨੂੰ ਦੇ ਦਿੱਤਾ ਜਾਂਦਾ ਹੈ ਕਿ ਸਾਡੇ ਵੱਲੋਂ ਤੁਹਾਡੀ ਸਰਦਰਦੀ ਖਤਮ। ਸਾਨੂੰ ਇਹਦੀ ਵੈਲਿਊ ਚਾਹੀਦੀ ਹੈ। ਇੱਕ ਸਾਲ ਦਿੱਤਾ ਮਹਿਕਮੇ ਦੇ ਵਿੱਚ, ਅਸੀਂ ਸਾਰਾ ਕੰਮ ਕਰ ਸਕਦੇ ਹਾਂ, ਪ੍ਰੋਟੈਕਸ਼ਨ ਦਾ, ਮੇਨਟੇਨੈਂਸ ਦਾ, ਗ੍ਰਿਡ ਦਾ, ਗ੍ਰਿਡ ਕੰਸਟਰਕਸ਼ਨ ਦਾ। ਜੀਐਸ ਸਟਾਫ ਦੇ ਵਿੱਚ ਸਾਡੇ ਮੁੰਡਿਆਂ ਨੇ 48 48 ਘੰਟੇ, ਇਹਨਾਂ ਦਾ ਸਟਾਫ ਜਦੋਂ ਹੜਤਾਲ ਤੇ ਸੀ, ਉਦੋਂ ਡਿਊਟੀਆਂ ਕੀਤੀਆਂ। ਅਸੀਂ ਗ੍ਰਿਡ ਸਾਹਮਣੇ ਹੈਲਪ ਕੀਤੀ ਉਹਨਾਂ ਦੀ, ਜਿਹੜੇ ਬੰਦਿਆਂ ਨੂੰ ਕੁਝ ਆਉਂਦਾ ਨਹੀਂ ਸੀਗਾ।
ਪ੍ਰਧਾਨ ਜੀ, ਇਹ ਕੀ ਮਸਲਾ ਜੀ ਜਿਹੜਾ ਪਟਿਆਲੇ ਧਰਨਾ ਲੱਗਿਆ ਹੋਇਆ ਜੀ ਇਹ?
ਸਰ, ਸਾਨੂੰ 3 ਮਹੀਨੇ ਹੋ ਗਏ ਜੀ ਪੇਪਰ ਪਾਸ ਹੋਏ ਨੂੰ। ਲਾਅ ਦੇ ਅਕੋਰਡਿੰਗ ਪੇਪਰ ਪਾਸ ਹੋਣ ਤੋਂ ਬਾਅਦ, ਪੇਪਰ ਹੋਣ ਤੋਂ ਬਾਅਦ 15 ਜਾਂ ਮਹੀਨੇ ਦੇ ਵਿੱਚ ਸਾਡਾ ਰਿਜ਼ਲਟ ਹੁੰਦਾ ਹੈ। ਰਿਜ਼ਲਟ ਵੀ ਅਸੀਂ ਧਰਨਾ ਲਾ ਕੇ ਨਿਕਲਵਾਇਆ ਸੀ ਸਾਡੇ ਐਕਸ ਪ੍ਰਧਾਨ ਰਮਨਦੀਪ ਸਿੰਘ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਧਰਨਾ ਹੁਣ ਦੋ ਮੀਟਿੰਗਾਂ 15 ਮਿਲੀਆਂ ਸਾਨੂੰ। 15 ਮੀਟਿੰਗਾਂ 'ਚ ਇਹਨਾਂ ਰੋਜ਼ ਕਹਿ ਰਹੇ ਨੇ, ਅੱਜ ਨਹੀਂ, ਸੀਐਮਡੀ ਸਾਹਿਬ ਨਹੀਂ ਬੈਠੇ, ਸੀਐਮਡੀ ਛੁੱਟੀ ਤੇ ਆ, ਬਹੁਤ ਕੁਝ ਇਹਨਾਂ ਬੋਲਿਆ ਸਾਨੂੰ। ਸਾਡੇ ਉਪ ਪ੍ਰਧਾਨ ਸਾਹਿਬ ਨੇ ਬਹੁਤ ਮੀਟਿੰਗਾਂ ਕੀਤੀਆਂ ਇਹਨਾਂ ਨਾਲ, ਸਾਡਾ ਕੋਈ ਹੱਲ ਨਹੀਂ ਹੋਇਆ। 3 ਤੇ 4 ਤਰੀਕ ਨੂੰ ਇਹਨਾਂ ਧਰਨਾ ਲਾਇਆ, ਉਹਦੇ 'ਚ ਇਹਨਾਂ ਟਾਈਮ ਦਿੱਤਾ ਸੀ 10 ਤਰੀਕ ਤੱਕ ਹੱਲ ਹੋ ਜਾਏਗਾ। ਅੱਜ 11 ਤਰੀਕ ਹੈ ਸਰ, ਅੱਜ ਵੀ ਸਾਡਾ ਹੱਲ ਨਹੀਂ ਹੋਇਆ। ਸਾਡੀਆਂ ਤਿੰਨ ਡਿਮਾਂਡਾਂ ਨੇ। ਇੱਕ ਤਾਂ ਸਾਡੀ ਜੁਆਇਨਿੰਗ ਕਰਾਈ ਜਾਵੇ ਜਲਦ ਤੋਂ ਜਲਦ, ਦੂਸਰੀ ਸਾਡੀ ਡੀਜੀਟੀ ਦੇ ਕਾਨੂੰਨ ਮੁਤਾਬਿਕ ਸਾਡੀ 9600 ਸੈਲਰੀ ਕਰਾਈ ਜਾਵੇ, ਤੀਸਰੀ ਸਾਡੀ ਹੈ ਕਿ ਜੁਆਇਨਿੰਗ ਹੋਣ ਤੋਂ ਹਫ਼ਤੇ ਦੇ ਵਿੱਚ ਵਿੱਚ ਸਾਡੀ ਵੇਟਿੰਗ ਲਿਸਟ ਜਿਹੜੀ ਇਹ ਪਾਉਂਦੇ ਨੇ, ਜੁਆਇਨਿੰਗ ਸਾਡੀ ਨਵੰਬਰ ਦੇ ਲਾਸਟ ਤੱਕ ਕਰਾਈ ਜਾਵੇ। ਠੀਕ ਹੈ ਜੀ। ਜੇ ਸਾਡੀਆਂ ਮੰਗਾਂ ਨਾ ਪੂਰਨ ਕਰਨਗੇ, ਅਸੀਂ ਇੱਥੇ ਪੱਕੇ ਤੌਰ ਤੇ ਬੈਠੇ ਹਾਂ। ਸਾਨੂੰ ਭਾਵੇਂ 2 ਮਹੀਨੇ ਬੈਠਾ ਰਵੇ, ਇਹ ਰੋਡ ਇਦਾਂ ਹੀ ਜਾਮ ਰਹੇਗਾ, ਇੱਕ ਰੋਡ।
ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜੀ?
ਸਰ, ਮੇਰੇ ਤੋਂ ਪਹਿਲਾਂ ਮੇਰੀ ਜਿਹੜੀ ਸਾਰੀ ਯੂਨੀਅਨ ਨੇ, ਉਹਨਾਂ ਬਹੁਤ ਕੀਤੀ ਹੈ। ਸਾਨੂੰ 3 ਘੰਟੇ ਹੋ ਗਏ ਨੇ, ਸਾਨੂੰ ਹਫ਼ਤਾ ਹੋ ਗਿਆ ਧਰਨਾ ਲਾਉਂਦੇ ਨੂੰ 11 ਤਰੀਕ ਦਾ। ਸਾਨੂੰ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਮੀਟਿੰਗ ਨਹੀਂ ਮਿਲੀ, ਕੋਈ ਗੱਲਬਾਤ ਨਹੀਂ ਹੋਈ ਸਾਡੇ ਨਾਲ। ਸਾਡੀ ਯੂਨੀਅਨ ਤੋਂ ਬਹੁਤ ਮੁੰਡੇ ਇੰਨੇ ਕੁ ਓਵਰ ਏਜ ਹੋ ਰਹੇ ਨੇ, ਜਿਨ੍ਹਾਂ ਦਾ ਸਾਡੀ ਯੂਨੀਅਨ ਤੇ ਵੀ ਬਹੁਤ ਦਬਾਅ ਵੀ ਸਰ ਤੁਸੀਂ ਕੀ ਕਰ ਰਹੇ ਜੇ, ਤੁਹਾਨੂੰ ਅਸੀਂ 2600 ਬੰਦੇ ਨੇ ਅੱਗੇ ਲਾਇਆ, ਤੁਹਾਡੇ ਕੋਲ ਕੋਈ ਇੱਕ ਮੀਟਿੰਗ ਨਹੀਂ ਲਈ ਜਾਂਦੀ, ਤੁਹਾਨੂੰ ਮੀਟਿੰਗ 'ਚ ਕੋਈ ਬਿਆਨਬਾਜ਼ੀ ਨਹੀਂ ਸਹੀ ਦੇ ਰਿਹਾ। ਸਰ, ਬਹੁਤ ਪ੍ਰੈਸ਼ਰ ਹੈ ਸਾਡੇ ਮੁੰਡਿਆਂ ਦਾ ਵੀ, ਬਹੁਤ ਗਰਮ ਹੈ ਇਸ ਟਾਈਮ ਇਹ, ਬਹੁਤ ਜ਼ਿਆਦਾ।
ਬਿਜਲੀ ਬੋਰਡ 'ਚ ਕਿਉਂ ਨਹੀਂ ਭਰਤੀ ਹੋ ਰਹੀ, ਕਾਰਨ ਕੀ ਹੈ ਬਾਈ ਜੀ ਇਹ?
ਇਹ ਸਰਕਾਰ ਦੇ ਕੰਮ ਹੈਗੇ ਨੇ। ਸਰਕਾਰ ਚਾਹੁੰਦੀ ਵੀ ਸਾਨੂੰ ਭਰਤੀ ਨਾ ਕਰੇ। ਅਸੀਂ ਭਰਤੀ ਵੀ ਨਹੀਂ ਮੰਗਦੇ। ਅਸੀਂ ਇੱਕ ਟ੍ਰੇਨਿੰਗ ਹੈਗੀ ਸਾਡੀ ਅਪ੍ਰੈਂਟਿਸਸ਼ਿਪ ਦੀ, ਕੋਈ ਭਰਤੀ ਨਹੀਂ ਹੈਗੀ ਵੀ ਸਾਨੂੰ ਰੁਜ਼ਗਾਰ ਸਾਨੂੰ ਦੇ ਦਿਓ। ਅਸੀਂ ਹੈਗੀ ਟ੍ਰੇਨਿੰਗ। ਪਹਿਲਾਂ ਅਸੀਂ ਜਦੋਂ ਪੋਸਟਾਂ ਕਢਵਾਈਆਂ ਸੀ, ਉਦੋਂ ਵੀ ਧਰਨਾ ਲਾਇਆ ਸੀ। ਉਸ ਤੋਂ ਬਾਅਦ ਰਿਜ਼ਲਟ ਕਢਵਾਇਆ, ਉਦੋਂ ਵੀ ਧਰਨਾ ਲਾਇਆ ਸੀ। ਅੱਜ ਜਦੋਂ ਅਸੀਂ ਜੁਆਇਨਿੰਗ ਕਰਨੀ ਹੈ, ਅੱਜ ਸਾਨੂੰ 5 ਮਹੀਨੇ ਹੋ ਗਏ ਨੇ ਮੀਟਿੰਗਾਂ ਕਰ ਕਰਕੇ ਅਸੀਂ ਆਖਰ ਤੇ ਅੱਕ ਗਏ ਹਾਂ। ਅੱਕ ਕੇ ਅੱਜ ਅਸੀਂ ਇੱਥੇ ਆਏ ਹਾਂ। ਅੱਜ ਅਸੀਂ ਸੋਚ ਕੇ ਮਨ 'ਚ ਘਰੋਂ ਤਾਰ ਕੇ ਹੀ ਆਏ ਸੀ, ਜਾਂ ਸਾਡਾ ਇੱਥੇ ਵਾਪਸ ਆ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਵਾਪਸ ਜਾਣਗੀਆਂ।
ਲੜਾਈ ਹੈ।
ਅਸੀਂ ਲੜ ਕੇ ਅੱਜ ਜਾਂ ਆਰ ਜਾਂ ਪਾਰ ਕੰਮ ਨਿਬੇੜ ਕੇ ਜਾਵਾਂਗੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਜੀ ਤੁਸੀਂ?
ਜੇਕਰ ਸਾਡਾ ਕੋਈ ਵੀ ਹੱਲ ਨਹੀਂ ਹੁੰਦਾ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਫੁਹਾਰਾ ਚੌਂਕ ਬੰਦ ਕਰਨਾ ਪਵੇ, ਦੂਜਾ ਗੇਟ ਬੰਦ ਕਰਨਾ ਪਵੇ, ਜੋ ਮਰਜ਼ੀ ਕਰਨਾ ਪਵੇ, ਕਰਾਂਗੇ।
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕੁਝ ਨਹੀਂ ਕਹਿਣਾ, ਸਾਡੇ ਤੇ ਲਾਠੀ ਚਾਰਜ ਕਰੇ, ਅਸੀਂ ਖੁਸ਼ੀ ਖੁਸ਼ੀ ਝੱਲ ਲਾਂਗੇ। ਕਿਉਂ ਪੁਲਿਸ ਪ੍ਰਸ਼ਾਸਨ ਵੀ ਸਾਡੇ ਕਿਤੇ ਵੱਡੇ ਭਰਾ, ਕੋਈ ਵੱਡੇ ਸਾਡੇ ਬਜ਼ੁਰਗਾਂ ਦੀ ਥਾਂ ਤੇ ਨੇ, ਸਾਡੀਆਂ ਭੈਣਾਂ ਨੇ। ਸਾਡਾ ਪੁਲਿਸ ਪ੍ਰਸ਼ਾਸਨ ਨਾਲ ਕੋਈ ਲੀਗਲੀ ਤੌਰ ਤੇ ਦੁਸ਼ਮਣੀ ਨਹੀਂ। ਸਾਡੀ ਪ੍ਰਸ਼ਾਸਨ ਨਾਲ ਏ ਤੇ ਡਿਪਾਰਟਮੈਂਟ ਨਾਲ ਏ, ਜੋ ਸਾਨੂੰ ਲਾਰੇ ਤੇ ਲਾਰਾ ਲਾ ਰਹੀ ਹੈ।
ਜੇ ਸਰਕਾਰ ਨੇ ਮੰਗਾਂ ਨਾ ਪੂਰੀਆਂ ਕੀਤੀਆਂ, ਉਦੋਂ ਤਕੜਾ ਸੰਘਰਸ਼ ਕਰਿਆ ਜਾਊ ਜੀ?
ਕਰਿਆ ਜਾਏਗਾ ਬਿਲਕੁਲ। ਸਾਡੇ ਸਾਥੀ ਹੋਰ ਵੀ ਪਹੁੰਚ ਰਹੇ ਨੇ, ਸਾਥੀ ਸਾਡੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਹੋਰ ਵੀ ਆ ਰਹੇ ਨੇ, ਕਿਉਂਕਿ ਅਸੀਂ ਇਸ ਸੰਘਰਸ਼ ਨੂੰ ਜਿੰਨਾ ਚਿਰ ਸਾਡੀ ਜੁਆਇਨਿੰਗ ਨਹੀਂ ਹੁੰਦੀ, ਓਨਾ ਚਿਰ ਅਸੀਂ ਜਾਣਾ ਨਹੀਂ। ਤੇ ਪੱਕਾ ਮੋਰਚਾ ਇੱਥੇ, ਰਾਤ ਵੀ ਇੱਥੇ ਹੋਵੇਗੀ, ਦਿਨ ਵੀ ਇੱਥੇ ਹੋਵੇਗਾ ਜੀ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਪੰਜਾਬ ਸਰਕਾਰ ਤੇ ਬੇੜਾ ਗਰਕ ਕਰ ਛੱਡਾ ਜੇ ਨਾ, ਘੱਟ ਤੋਂ ਘੱਟ ਸਭ ਤੋਂ ਜ਼ਿਆਦਾ ਧਰਨੇ ਇਹਨਾਂ ਲਵਾਏ ਨੇ, ਕਿਉਂਕਿ ਜਦੋਂ ਪਹਿਲਾਂ ਸਰਕਾਰ ਲੈਣਾ ਬਣਾਣੀ ਸੀ, ਉਦੋਂ ਹਰੇਕ ਧਰਨੇ ਵਿੱਚ ਵੀ ਜਾਂਦੇ ਸੀ। ਅੱਜ ਕਿਉਂ ਨਹੀਂ ਸਾਡੀ ਸਾਰ ਲੈਂਦੇ?
ਆਮ ਆਦਮੀ ਅੱਜ ਸਾਡੀ ਕਿਉਂ ਨਹੀਂ ਸਾਰ ਲੈਂਦੀ?
ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਅਸੀਂ ਐਮਐਲਏ ਸਾਹਿਬ ਨੂੰ, ਕੈਬਨਿਟ ਮੰਤਰੀਆਂ ਨੂੰ ਤਿੰਨ ਚਾਰ ਜਗ੍ਹਾ ਤੇ ਅਸੀਂ ਮੰਗ ਪੱਤਰ ਵੀ ਦੇ ਚੁੱਕੇ ਹਾਂ।
ਅੱਜ ਸਾਡੇ ਧਰਨਿਆਂ ਵਿੱਚ ਕਿਉਂ ਨਹੀਂ ਪਹੁੰਚਦੇ?
ਅੱਜ ਤੋਂ 15 ਦਿਨ ਹੋ ਗਏ ਸਾਨੂੰ ਮੰਗ ਪੱਤਰ ਲਾਲਜੀਤ ਭੁੱਲਰ ਜੀ ਨੇ ਵੀ ਦਿੱਤਾ ਸੀ ਫਤਿਹਗੜ੍ਹ ਸਾਹਿਬ, ਜੋੜਾ ਮਾਜਰਾ ਜੀ ਨੂੰ ਵੀ ਇੱਥੇ ਦਿੱਤਾ ਸੀ ਪਟਿਆਲੇ ਸਰ ਨੂੰ। ਸਾਡੇ ਵੀ ਅਸੀਂ ਉੱਥੇ ਆਪਦੇ ਲੋਕਲ ਹਲਕੇ ਜਲਾਲਾਬਾਦ ਫਾਜ਼ਿਲਕਾ 'ਚ ਵੀ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਜਦੋਂ ਤੇ ਇਹਨਾਂ ਵੋਟਾਂ ਲੈਣੀਆਂ ਸੀ, ਉਦੋਂ ਤਾਂ ਸਾਡੇ ਨਾਲ ਭਗਵੰਤ ਮਾਨ ਸੀਐਮ ਸਾਹਿਬ ਸਾਡੇ ਬੈਠ ਕੇ ਟੇਬਲਾਂ ਤੇ ਮੰਜਿਆਂ ਦੇ ਉੱਤੇ ਗੰਢੇ ਨਾਲ ਰੋਟੀ ਖਾਂਦਾ ਸੀ। ਅੱਜ ਆ ਕੇ ਅੱਜ ਤਾਂ ਸਾਨੂੰ ਪੁੱਛਦਾ ਹੀ ਨਹੀਂ ਵੀ ਤੁਸੀਂ ਹੈਗੇ ਕੌਣ ਜੇ, ਸਾਨੂੰ ਪਛਾਣਦਾ ਹੀ ਨਹੀਂ ਗਰੀਬਾਂ ਨੂੰ। ਸਾਡੇ ਬੱਚਿਆਂ ਨੂੰ ਮਸਾਂ ਦਾ ਪੜ੍ਹਾਈਆਂ ਕੀਤਾ, ਡਿਪਾਰਟਮੈਂਟ ਕਈਆਂ ਨੂੰ ਕਹਿੰਦਾ ਤੁਹਾਨੂੰ ਅਸੀਂ ਕਿਹਾ ਟ੍ਰੇਨਿੰਗ ਕਰੋ ਜਾਂ ਪੇਪਰ ਦਿਓ। ਸਰ, ਇਹ ਸਭ ਤੋਂ ਜ਼ਿਆਦਾ ਨਲਾਇਕੀ ਹੈ ਡਿਪਾਰਟਮੈਂਟ ਦੀ, ਜਿਹੜੀਆਂ ਇਹ ਗੱਲਾਂ ਕਰ ਰਿਹਾ ਡਿਪਾਰਟਮੈਂਟ।
ਇਹ ਕਿੰਨੇ ਕਿੰਨੇ ਪਰਸੈਂਟ ਲੈ ਕੇ ਚੱਕੇ ਗਏ ਨੇ ਜੀ ਆਪਣੇ ਜਿਹੜੇ ਮੁੰਡੇ ਰੱਖੇ ਗਏ ਨੇ ਜੀ?
ਸਰ, ਜਿਹੜੀ ਜਨਰਲ ਦੀ ਮੈਰਿਟ ਹੈ ਉਹ 58 ਦੇ ਕਰੀਬ ਗਈ ਹੈ ਜੀ, ਜਿਹੜੀ BC ਦੀ ਹੈ ਉਹ 56 ਦੇ ਕਰੀਬ ਹੈ ਤੇ ਜਿਹੜੀ SC ਦੀ ਹੈ ਉਹ 54 ਤੋਂ ਉੱਪਰ ਹੈ ਅਜੇ। ਬਾਕੀ ਜੁਆਇਨਿੰਗ ਤੋਂ ਬਾਅਦ ਪਤਾ ਲੱਗੇਗਾ ਵੀ ਅਪ ਡਾਊਨ ਹੁੰਦੀ ਹੈ ਜਾਂ ਨਹੀਂ ਹੁੰਦੀ। ਤੇ 25,000 ਬੰਦੇ ਨੇ ਪੇਪਰ ਦਿੱਤਾ, ਜਿਹਦੇ ਚੋਂ 2600 ਕੈਂਡੀਡੇਟ ਅਸੀਂ ਚੁਣ ਕੇ ਅੱਗੇ ਆਏ ਹਾਂ।
ਐਬਸੈਂਟ ਲਿਸਟ ਵੀ ਨਹੀਂ ਦਿੱਤੀ।
ਅਜੇ ਤੱਕ ਸਾਨੂੰ ਇਹਨਾਂ ਐਬਸੈਂਟ ਲਿਸਟ ਵੀ ਨਹੀਂ ਦਿੱਤੀ। ਗੈਰ ਹਾਜ਼ਰ ਬੱਚਿਆਂ ਦੀ ਲਿਸਟ ਮੰਗੀ ਹੈ, ਉਹ ਵੀ ਕਹਿੰਦੇ ਨੇ ਸਾਡਾ ਡਿਪਾਰਟਮੈਂਟ ਜਿਹੜਾ ਹੈ ਉਹ ਕੁਝ ਸਾਡੀਆਂ ਪ੍ਰੋਸੈਸ ਹੁੰਦਾ ਵੀ ਅਸੀਂ ਸ਼ੋਅ ਨਹੀਂ ਕਰ ਸਕਦੇ। ਜਦੋਂ ਸਾਡਾ ਅਧਿਕਾਰ ਹੈ ਐਬਸੈਂਟ ਲਿਸਟ ਮੰਗਣ ਦਾ, ਉਹ ਵੀ ਇਹ ਕਿਉਂ ਨਹੀਂ ਦੇ ਰਿਹਾ? ਬਾਕੀ ਸਾਡੀ ਅਪੀਲ ਹੈ ਬਾਕੀ ਸਾਡੇ ਪੰਜਾਬ ਦੇ ਸਾਥੀਆਂ ਨੂੰ, ਹੋਰ ਵੀ ਜਿਹੜੀਆਂ ਜਥੇਬੰਦੀਆਂ ਨੇ ਜਿਹੜੀ ਇਹ ਸਰਕਾਰ ਦੇ ਖਿਲਾਫ ਨੇ, ਉਹ ਸਾਡੇ ਨਾਲ ਆ ਕੇ ਤੇ ਸੰਘਰਸ਼ ਤੇ ਬੈਠਣ। ਸਾਡੀ ਅਪੀਲ ਹੈ ਆਲ ਪੰਜਾਬ ਦੀਆਂ ਜਥੇਬੰਦੀਆਂ ਨੂੰ।
ਠੀਕ ਹੈ ਜੀ, ਧੰਨਵਾਦ, ਧੰਨਵਾਦ। ਹਾਂਜੀ ਵੀਰ ਜੀ, ਕੀ ਮਸਲਾ ਜੀ ਜਿਹੜਾ ਧਰਨਾ ਲਾਇਆ ਹੋਇਆ ਜੀ ਇਹ?
ਸਰ, ਸਾਡਾ ਮਸਲਾ ਇਹ ਹੈ ਕਿ ਅਸੀਂ ਡਿਪਲੋਮਾ ਡਿਗਰੀ ਦੇ ਤਹਿਤ ਅਪ੍ਰੈਂਟਿਸਸ਼ਿਪ ਕੀਤੀ ਹੈ ਬਿਜਲੀ ਬੋਰਡ 'ਚ 1 ਸਾਲ ਦੀ ਟ੍ਰੇਨਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਸਾਨੂੰ ਕੋਈ ਇਹਦਾ ਬੈਨੀਫਿਟ ਨਹੀਂ ਮਿਲਦਾ।
ਅੱਛਾ ਜੀ।
ਸਾਨੂੰ ਮਜ਼ਾਕੀਆ ਤੌਰ ਤੇ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਕੋਈ ਹੋਰ ਕੰਮ ਕਰ ਲਓ, ਤੁਹਾਡੀ ਕੋਈ ਵੈਲਿਊ ਨਹੀਂ। ਜਦ ਕਿ ਸੈਂਟਰ ਸਰਕਾਰ ਨੇ ਜੋ ਵੀ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤੇ ਆ ਕਿ ਤੁਸੀਂ ਇਸ ਅਪ੍ਰੈਂਟਿਸਸ਼ਿਪ ਨੂੰ 1 ਸਾਲ ਦਾ ਤਜਰਬਾ ਕੰਸੀਡਰ ਕਰੋ ਜੇਕਰ ਤੁਹਾਡੇ ਮਹਿਕਮੇ ਦੇ ਵਿੱਚ ਕੋਈ ਕੈਂਡੀਡੇਟ ਅਪ੍ਰੈਂਟਿਸਸ਼ਿਪ ਕਰਦਾ, ਤਾਂ ਉਸ ਚੀਜ਼ ਨੂੰ ਇਹਨਾਂ ਨੇ ਬਿਲਕੁਲ ਨਕਾਰਤਾ, ਕਹਿੰਦੇ ਅਸੀਂ ਨਹੀਂ ਇਸ ਚੀਜ਼ ਨੂੰ ਕੰਸੀਡਰ ਕਰ ਸਕਦੇ। ਇਹਨਾਂ ਨੇ ਸਾਡੇ ਤੋਂ ਜਿੰਨੇ ਵੀ ਐਫੀਡੇਵਿਟ, ਜਿੰਨੀਆਂ ਵੀ ਐਕਟ ਮੰਗੇ ਆ ਕਿ ਸਾਨੂੰ ਸਬੂਤ ਦੇ ਦਿਓ ਕੋਈ ਅਦਰ ਸਟੇਟ ਨੇ ਕੀਤਾ, ਅਸੀਂ ਇਹਨਾਂ ਨੇ A to Z ਅਸੀਂ ਜਿੰਨੇ ਕਿ ਸਾਡੀ ਕੁਆਲੀਫਿਕੇਸ਼ਨ ਹੈ, ਅਸੀਂ ਪੜ੍ਹੇ ਲਿਖੇ ਆ, ਉਹਦੇ ਹਿਸਾਬ ਨਾਲ ਵਕੀਲਾਂ ਨਾਲ ਸਲਾਹ ਕਰਕੇ ਸਾਰੀਆਂ ਚੀਜ਼ਾਂ ਦੇਤੀਆਂ, ਪਰ ਉਹਨਾਂ ਨੂੰ ਵੀ ਇਹ ਗੋਲਮੋਲ ਕਰਕੇ ਸਾਨੂੰ ਗੁੰਮਰਾਹ ਕਰ ਰਹੇ ਆ। ਅਸੀਂ ਕੱਲ ਧਰਨਾ ਲਾਇਆ ਸੀ, ਕੱਲ ਸ਼ਾਮੀ ਮੀਟਿੰਗ ਹੋਈ ਆ, ਸਾਥੋਂ ਸਾਰਾ ਕੁਝ ਇਹਨਾਂ ਨੇ ਰਿਸੀਵ ਕਰਵਾ ਲਿਆ, ਐਕਟ ਕਰਵਾ ਲਏ, ਨੋਟੀਫਿਕੇਸ਼ਨ ਕਰਵਾ ਲਏ, ਜੋ ਵੀ ਚੀਜ਼ਾਂ ਸਰਕਾਰ ਦੀਆਂ ਹੈਗੀਆਂ ਸਾਡੇ ਕੋਲੇ ਸੀਗੇ ਡਾਕੂਮੈਂਟ ਦਿੱਤੇ। ਤੇ ਉਸ ਤੋਂ ਬਾਅਦ ਕਹਿੰਦੇ ਜੀ ਸਾਨੂੰ 3 ਦਿਨ ਦਾ ਟਾਈਮ ਦਿਓ, ਅਸੀਂ ਤੁਹਾਨੂੰ ਦੱਸਾਂਗੇ। ਅਸੀਂ ਆਖਿਆ ਜੀ ਸਾਨੂੰ ਕੁਝ ਰਿਟਨ 'ਚ ਦੇ ਦਿਓ, ਅਸੀਂ ਇੱਥੋਂ ਜਾਂਦੇ ਹੋ ਜਾਈਏ, ਕਿਉਂਕਿ ਅਸੀਂ 2 ਸਾਲ ਹੋ ਗਏ ਸਰ ਤਕਰੀਬਨ ਇੱਥੇ ਆਉਂਦੇ ਆ, ਮੀਟਿੰਗ ਕਰ ਜਾਂਦੇ ਆ, ਉਸ ਤੋਂ ਬਾਅਦ ਸਾਨੂੰ ਕੋਈ ਪੁੱਛਦਾ ਨਹੀਂ।
ਸਾਨੂੰ ਇਹਨਾਂ ਨੇ ਪਸ਼ੂਆਂ ਦੀ ਤਰ੍ਹਾਂ ਹਰਾਸਮੈਂਟ ਕਰ ਰੱਖਿਆ ਸਰ। ਹੁਣ ਅਸੀਂ ਅੱਕੇ ਹੋਏ ਆ ਤੇ ਜੇਕਰ ਸਾਨੂੰ ਇਹ ਰਿਟਨ 'ਚ ਕੁਝ ਦਿੰਦੇ ਆ, ਜੇ ਨਹੀਂ ਕਰ ਸਕਦੇ ਤਾਂ ਵੀ ਦੇ ਦੇਣਾ, ਜੇ ਕਰ ਦੇਣਗੇ ਤਾਂ ਵੈਲ ਐਂਡ ਗੁੱਡ ਆ, ਤਾਂ ਸਾਡੇ ਲਈ ਉਹ ਫਿਊਚਰ ਦੇ ਵਿੱਚ ਵਧੀਆ ਹੋਊਗਾ। ਤਾਂ ਬਸ ਇਹੀ ਹੈ ਕਿ ਹੁਣ ਜਿੰਨੇ ਦਿਨ ਸਾਨੂੰ ਕੋਈ ਇਹ ਪੁਖਤਾ ਸਬੂਤ ਦੇ ਤੌਰ ਤੇ ਕੋਈ ਨੋਟੀਫਿਕੇਸ਼ਨ ਕੱਟ ਕੇ ਨਹੀਂ ਦਿੰਦੇ, ਨਹੀਂ ਕਰ ਸਕਦੇ, ਸਾਨੂੰ ਕਹਿ ਦੇਣਾ, ਲਿਖ ਕੇ ਦੇ ਦੇਣਾ। ਅਸੀਂ ਹੁਣ ਲਿਖਤੀ ਰੂਪ ਦੇ ਵਿੱਚ ਲੈ ਕੇ ਹੀ ਇੱਥੋਂ ਜਾਣਾ।
ਗੱਲ ਕਰ ਲਈਏ, ਕਿੰਨੇ ਕੁ ਜਿਹੜੇ ਆਪਣੇ ਜਿਹੜੇ ਵਿਦਿਆਰਥੀ ਨੇ ਜਿਹੜੇ ਮਤਲਬ ਕਿ ਹੈਗੇ ਸੀ?
ਸਰ, ਅਸੀਂ ਡਿਪਲੋਮਾ ਤੇ ਡਿਗਰੀ ਵਾਲੇ ਤਕਰੀਬਨ ਤਕਰੀਬਨ 2500 3000 ਮੁੰਡਾ ਕੁੜੀ ਆ, ਜਿਨ੍ਹਾਂ ਨੇ ਇਸ ਅਦਾਰੇ ਦੇ ਵਿੱਚੋਂ 1 ਸਾਲ ਦੀ ਟ੍ਰੇਨਿੰਗ ਪੂਰੀ ਕਰ ਲਈ ਆ ਤੇ ਅੱਜ ਵੀ ਸਾਡੇ ਮੁੰਡੇ ਸਰਟੀਫਿਕੇਟ ਲੈਣ ਗਏ ਆ। ਅਸੀਂ ਉਹਨਾਂ ਸਰਟੀਫਿਕੇਟਸ ਨੂੰ ਕਰਨਾ ਕੀ ਆ, ਜਦ ਕਿ ਉਹਦੀ ਕੋਈ ਵੈਲਿਊ ਹੀ ਨਹੀਂ। ਪ੍ਰਾਈਵੇਟ ਅਦਾਰੇ 'ਚ ਚੱਲ ਜਾਓ ਕਹਿੰਦੇ, ਪ੍ਰਾਈਵੇਟ ਅਦਾਰੇ ਦੇ ਵਿੱਚ ਜਾ ਕੇ ਅਸੀਂ ਕੀ ਕਰਾਂਗੇ? ਪ੍ਰਾਈਵੇਟ ਅਦਾਰੇ ਦੇ ਵਿੱਚ ਸਾਨੂੰ ਕਹਿ ਦਿੱਤਾ ਜਾਂਦਾ ਕਿ ਤੁਸੀਂ ਸਾਡੇ ਕੋਲੋਂ ਅਪ੍ਰੈਂਟਿਸਸ਼ਿਪ ਕੀਤੀ ਹੁੰਦੀ ਟ੍ਰੇਨਿੰਗ, ਅਸੀਂ ਤੁਹਾਨੂੰ ਬਿਨਾਂ ਕਿਸੇ ਨੋਕ ਝੋਕ ਦੇ ਰੱਖ ਲੈਣਾ ਸੀਗਾ, ਪਰ ਤੁਸੀਂ ਜਿੱਥੋਂ ਕੀਤੀ ਆ ਉੱਥੇ ਜਾਓ। ਇਹ ਕਹਿ ਦਿੰਦੇ ਆ ਕਿ ਸਾਡੇ ਕੋਲੇ ਕੋਈ ਇਹਦੀ ਵੈਲਿਊ ਨਹੀਂ ਹੈਗੀ। ਹੁਣ ਅਦਰ ਸਟੇਟ ਦੇ ਵਿੱਚੋਂ ਇਹਨਾਂ ਨੇ 45% ਬੱਚੇ ਰੱਖੇ ਆ ਲਾਈਨਮੈਨ ਟ੍ਰੇਡ ਦੇ ਵਿੱਚ, ਤਾਂ ਕੀ ਗੱਲ ਆ, ਅਸੀਂ ਪੰਜਾਬ ਦੇ ਨਹੀਂ ਆ? ਸਰਕਾਰ ਕਹਿ ਰਹੀ ਆ ਕਿ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਸਾਨੂੰ ਨਹੀਂ ਪਤਾ ਕਿੰਨੀਆਂ ਨੌਕਰੀਆਂ ਦਿੱਤੀਆਂ। ਰਾਤ ਨੂੰ ਅਸੀਂ ਇੱਥੇ ਬੈਠੇ ਆ, ਸਾਡੇ ਮੁੰਡੇ ਨਾਲ ਕੋਈ ਅਣਹੋਣੀ ਹੋ ਜੇ, ਨਾ ਤਾਂ ਸਾਡੇ ਉਧਰਲੀ ਸਾਈਡ ਬੈਰੀਕੇਡ ਦਿੱਤਾ, ਨਾ ਹੀ ਸਾਡੇ ਇੱਧਰਲੀ ਸਾਈਡ। ਕੋਈ ਪ੍ਰਸ਼ਾਸਨ ਦਾ ਬੰਦਾ ਸਾਡੇ ਨਾਲ ਨਹੀਂ ਹੈਗਾ। ਅਸੀਂ ਆਪਦੀ ਸੇਫਟੀ ਆਪ ਕੀਤੀ ਆ। ਤੇ ਸਾਨੂੰ ਸਮਝ ਨਹੀਂ ਆਉਂਦੀ ਵੀ ਕਿਹੜੀਆਂ ਨੌਕਰੀਆਂ ਸਰਕਾਰਾਂ ਗੱਲ ਕਰਦੀ ਆ ਕਿ ਅਸੀਂ ਬੈਠੇ ਆ, ਕੁਆਲੀਫਾਈਡ ਮੁੰਡੇ ਆ, ਅਸੀਂ ਟ੍ਰੇਨਿੰਗ ਕੀਤੀ ਆ, ਉਹ ਵੀ ਅਸੀਂ ਮੈਰਿਟ ਦੇ ਵਿੱਚ ਆ ਕੇ। ਮੈਰਿਟ 'ਚ ਉਹੀ ਆਉਂਦੇ ਆ ਸਰ ਜਿਹੜੇ ਕਾਲਜ ਟੌਪਰ ਹੋਣ ਜਾਂ ਜਿਨ੍ਹਾਂ ਦੇ ਨੰਬਰ ਹਾਈਐਸਟ ਹੋਣ, ਤੇ ਐਦੂੰ ਵੱਧ ਕੁਆਲੀਫਾਈਡ ਕਿੱਦਾਂ ਚਾਹੀਦੇ ਆ? ਸਕਿਲਡ ਅਸੀਂ ਹੈਗੇ ਆ। ਬਸ ਸਾਡਾ ਮਸਲਾ ਇਹ ਹੈ ਕਿ ਸਾਨੂੰ ਕੋਈ ਇਸ ਅਪ੍ਰੈਂਟਿਸਸ਼ਿਪ ਦੇ ਤੌਰ ਤੇ ਜਿਹੜੀ ਹੈਗੀ ਆ ਵੈਲਿਊ ਦਿੱਤੀ ਜਾਵੇ।